ਲਖਿਓ ਜਾਨ ਕਰ ਮੋਹਿ ਕੀ ਤਾਨੀ ਤਾਨ ਕਨਾਤ। ਕ੍ਰਿਸ਼ਨ ਜਨਮ ਜਬ ਹੀ ਭਇਓ ਦੇਵਨ ਭਇਓ ਹੁਲਾਸ। ਸਤਰ ਸਭੈ ਅਬਨਾਸ ਹੋਏ ਹਮ ਕੋ ਹੋਏ ਬਿਲਾਸ। ਦੋਹਰਾ। ਆਨੰਦ ਸੋ ਸਭ ਦੇਵਤਨ ਸੁਮਨ ਦੀਨ ਬਰਖਾਏ। ਸ਼ੋਕ ਹਰਨ ਦੁਸ਼ਟਨ ਦਲਨ ਪ੍ਰਗਟੇ ਜਗ ਮੋ ਆਏ। ਜੈ ਜੈਕਾਰ ਭਇਓ ਜਬੈ ਸੁਣੀ ਦੇਵ ਕੀ ਕਾਨ। ਤਰਾਸਤ ਹੋਏ ਮਨ ਮੈਂ ਕਹਿਓ ਸ਼ੋਰ ਕਰੈ ਕੋ ਆਨ। ਦੋਹਰਾ। ਬਾਸਦੇਵ ਅਰ ਦੇਵਕੀ ਮੰਤਰ ਕਰੈ ਮਨ ਮਾਹੇ। ਕੰਸ ਕਸਾਈ ਜਾਨ ਕੈ ਹੀਐ ਅਧਿਕ ਡਰ ਪਾਹੇ। ਇਤ ਕ੍ਰਿਸ਼ਨ ਜਨਮ ਵਰਣਨੰ ਸਵਈਆ। ਮੰਤਰ ਵਿਚਾਰ ਕਰਿਓ ਦੋਹੂੰ ਮਿਲ ਮਾਰ ਡਰੈ ਇਹ ਕੋ ਮਤ ਰਾਜਾ। ਨੰਦਹ ਕੇ ਘਰ ਆਏ ਆਏ ਹੋਂ ਨੰਦਹ ਕੇ ਘਰ ਆਏ ਹੋਂ ਡਰ ਕੈ।
ਡਰ ਕੇ
ਠਾਟ ਇਹੀ ਮਨ ਮੈਂ ਤਨ ਸਾਜਾ। ਕਾਨ ਕਹਿਓ ਮਨ ਮੈਂ ਨਾ ਡਰੋ ਤੁਮ ਜਾਹੋ
ਡਰੋ ਡਰੋ ਤੇ
ਕਾਨ ਕਰੇ ਕਾਨ ਕਹਿਓ ਮਨ ਮੈਂ ਨਾ ਡਰੋ ਤੁਮ ਜਾਹੋ ਨਿਸੰਕ ਬਜਾਵਤ ਬਾਜਾ। ਮਾਇਆ ਕੀ ਖੈਂਚ ਕਨਾਤ ਲਈ ਧਰ ਬਾਲਕ ਸੌਰਭ ਆਪ ਬਿਰਾਜਾ। ਦੋਹਰਾ। ਕ੍ਰਿਸ਼ਨ ਜਬੈ ਤਨ ਗ੍ਰਹਿ ਭਇਓ ਬਾਸਦੇਵ ਇਹ ਕੀਨ। ਦਸ ਹਜ਼ਾਰ ਗਾਈ ਭਲੀ ਮਨੈ ਮਨਸ ਕਰ ਦੀਨ। ਸਵਈਆ। ਛੂਟ ਕੇ ਵਾਰ ਗਏ ਘਰ ਕੇ ਦਰ ਕੇ ਨਿਰਪ ਕੇ ਬਰ ਕੇ ਚਲਤੇ। ਘਰ ਕੇ
ਛੂਟ ਕਵਾਰ ਗਏ ਘਰ ਕੇ ਦਰ ਕੇ।
ਛੂਟ ਕੇ ਵਾਰ ਗਏ ਘਰ ਕੇ ਦਰ ਕੇ ਨਿਰਪ ਕੇ ਬਰ ਕੇ ਚਲਤੇ। ਹਰਖੇ ਸਰਖੇ ਬਸਦੇਵ ਹੈ ਕੇ ਪਗ ਜਾਏ ਛੁਐ ਜਮਨਾ ਜਲਤੇ।
ਜਾਏ ਛੋਇਓ ਛੋਇਓ ਛੱਛੇ ਨੂੰ ਔਂਕੜ ਯਈਏ ਨੂੰ ਹੋੜਾ।
ਛੋਇਓ ਜਾਏ ਛੋਇਓ ਜਮਨਾ ਜਲਤੇ। ਹਰ ਦੇਖਨ ਕੋ ਹਰ ਆਓ ਵੱਡ ਕੇ ਹਰ ਦੌਰ ਗਏ।
ਹਰ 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 ਦੇਖਨ ਕੋ ਹਰ ਓ ਵੱਡ ਕੇ ਹਰ
ਵੱਡ ਕੇ ਹਰ ਕੇ ਹਰ
ਦੌਰ ਗਏ ਤਨ ਕੇ ਬਲ ਤੇ।
ਹਰ ਦੇਖਨ ਕੋ ਹਰ ਆਓ ਵੱਡ ਕੇ ਹਰ ਦੌਰ ਗਏ ਤਨ ਕੇ ਬਲ ਤੇ। ਕਾਜ ਇਹੀ ਕਹਿ ਦੋ ਗਏ ਜੋ ਖਿਜੇ।
ਕਾਜ ਇਹੀ
ਕਾਜ ਇਹੀ ਕਹਿ ਦੋ ਗਏ ਜੋ ਖਿਜੇ ਬਹੁ ਪਾਪਨ ਕੀ ਮਲ ਤੇ। ਦੋਹਰਾ। ਕ੍ਰਿਸ਼ਨ ਜਬੈ ਚੜਤੀ ਕਰੀ ਫੇਰਿਓ ਮਾਇਆ ਜਾਲ। ਅਸੁਰ ਜਿਤੇ ਚੌਕੀ ਹੁਤੇ ਸੋਏ ਗਏ ਤਤਕਾਲ। ਸਵਈਆ। ਕੰਸੈ ਕੇ ਡਰ ਤੇ ਬਸਦੇਵ ਸੋ ਪਾਏ ਜਬੈ ਜਮਨਾ ਮਦ ਠਾਨੋ। ਮਾਨ ਕੈ ਪ੍ਰੀਤ ਪੁਰਾਤਨ ਕੋ ਜਲ ਪਾਇਨ ਭੇਟਨ ਕਾਜ ਉਠਾਨੋ। ਤਬ ਤਾ ਛਬ ਕੋ ਜਸ ਊਚ ਮਹਾ ਕਬ ਨੇ ਆਪਣੇ ਮਨ ਮੈਂ ਪਹਿਚਾਨੋ। ਕਾਨ ਕੋ ਜਾਨ ਕੇ ਦੋ ਪਤ ਹੈ ਇਹ ਹੈ ਜਮਨਾ ਤੇ
ਇਹ ਇਹ ਕਹਿ ਜਮਨਾ ਤੇ ਭੇਟਤ ਮਾਨੋ।
ਇਹ ਕਹਿ ਜਮਨਾ ਤੇ ਭੇਟਤ ਮਾਨੋ। ਦੋਹਰਾ।
ਜਮਨਾ ਦੇ ਸਰੀਰ ਧਾਰ ਕੇ ਵਿਆਹ ਕਰਾਇਆ ਸੀ ਕ੍ਰਿਸ਼ਨ ਨੇ, ਉਹ ਚਰਨਾਂ ਦੇ ਨਾਲ ਛੋਹ ਰਹੀ ਹੈ।
ਦੋਹਰਾ। ਜਬੈ ਜਸੋਦਾ ਸੋਇ ਗਈ, ਮਾਇਆ ਕੀਓ ਪ੍ਰਕਾਸ਼। ਡਾਰ ਕਿਸ਼ਨ ਤੇ ਪੈ ਸੁਤਾ, ਲੀਨੀ ਹੈ ਕਰਤਾਸ ਸਵਈਆ। ਮਾਇਆ ਕੋ ਲੈ ਕਰ ਮੈਂ ਬਾਸਦੇਵ ਮਾਇਆ ਕੇ ਮਾਇਆ ਕੋ ਲੈ ਕਰ ਮੈਂ ਬਸਦੇਵ, ਸੋ ਸ਼ੀਘਰ ਚਲਿਓ ਆਪਣੇ ਗ੍ਰਹਿ ਮਾਹੀ।
ਬਸਦੇਵ।
ਸੋਏ ਗਏ ਪਰ ਦੁਆਰ ਸਭੈ, ਘਰ ਬਾਹਰ ਭੀਤਰ ਕੀ ਸੁਧ ਨਾਹੀ। ਦੇਵ ਕੀ ਤੀਰ ਗਇਓ ਜਬ ਹੀ, ਸਭ ਤੇ ਮਿਲ ਗਏ ਪਟ ਆਪਸ ਮਾਹੀ।